ਦੁਪਹਿਰ ਕਰੀਬ ਢਾਈ ਵਜੇ ਸਮਰਾਲਾ ਨੇੜਲੇ ਪਿੰਡ ਬਗਲੀ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ ਨੂੰ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਗਨ ਪੁਆਇੰਟ ਤੇ ਬੈਂਕ ਚੋਂ ਕਰੀਬ ਪੰਦਰਾਂ ਤੋਂ ਸੋਲਾਂ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ।
ਇੱਕ ਵਜੇ ਅਸੀਂ ਇੱਥੇ ਖੜਕੇ ਦੀ ਆਵਾਜ਼ ਸੁਣੀ ਆ ਤੇ ਫਾਇਰ ਹੋ ਰਹੇ ਸੀਗੇ। ਅਸੀਂ ਫਟਾਫਟ ਇੱਥੇ ਆਏ ਤਾਂ ਪਤਾ ਲੱਗਿਆ ਵੀ ਬੈਂਕ ਦੇ ਵਿੱਚ ਡਾਕਾ ਪੈ ਗਿਆ।
ਕੌਣ ਸੀ ਬੰਦੇ, ਕਿਵੇਂ ਆਏ ਸੀ, ਕੋਈ ਲੱਗਿਆ ਪਤਾ ਹੁਣ ਤੱਕ?
ਨਹੀਂ, ਹਜੇ ਤੱਕ ਕੁਛ ਨਹੀਂ। ਇੰਨਾ ਕੁ ਪਤਾ ਲੱਗਿਆ ਕਿ ਤਿੰਨ ਮੁੰਡੇ ਸੀਗੇ, ਤਿੰਨਾਂ ਦਾ ਮੂੰਹ ਬੰਨਿਆ ਹੋਇਆ ਸੀ, ਤਿੰਨਾਂ ਕੋਲ ਪਿਸਟਲ ਸੀਗੇ ਤੇ ਕੈਸ਼ ਲੈ ਗਏ ਅੰਦਰੋਂ।
ਕਿੰਨਾ ਕੈਸ਼ ਲੈ ਗਏ, ਕੋਈ ਆਲੇ ਦੁਆਲੇ ਖਬਰ ਆਈ ਹੋਵੇ ਕੋਈ?
ਖਬਰ ਆਈ ਐਸਟੀਮੇਟਡ ਦਸ ਪੰਦਰਾਂ ਲੱਖ ਦੇ ਨੀਅਰ ਅਬਾਊਟ ਕਹਿੰਦੇ ਨੇ।
ਜਿਸ ਤਰ੍ਹਾਂ ਕਹਿ ਰਹੇ ਕਿ ਗੋਲੀਆਂ ਵੀ ਚਲਾ ਕੇ ਗਏ ਨੇ, ਕਿਸੇ ਦੇ ਗੋਲੀ ਲੱਗੀ ਤਾਂ ਨਹੀਂ?
ਨਹੀਂ, ਗੋਲੀ ਅੰਦਰ ਵੀ ਉਹਨਾਂ ਨੇ ਫਾਇਰ ਕਰਿਆ ਤੇ ਗਨਮੈਨ ਨੂੰ ਉਹਦੇ ਨਾਲ ਹੱਥੋਂ ਪਾਈ ਹੋ ਕੇ ਉਹਦੀ ਰਫਲ ਖੋਲੀ ਸੀ ਤੇ ਜਾਣ ਲੱਗੇ ਰਫਲ ਉਹ ਸਿੱਟ ਗਏ ਤੇ ਉਹਨਾਂ ਨੇ ਜਦੋਂ ਰਫਲ ਚੱਕੀ ਤਾਂ ਚੱਕਣ ਤੋਂ ਬਾਅਦ ਉਹਨਾਂ ਨੇ ਵੀ ਪਿੱਛੋਂ ਫਾਇਰ, ਜਵਾਬੀ ਫਾਇਰ ਕੀਤੇ ਨੇ।
ਤੇ ਇਲਾਕੇ ਦੇ ਲੋਕਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਸ ਘਟਨਾ ਬਾਰੇ?
ਹੌਲੀ ਹੌਲੀ ਸਾਰਿਆਂ ਨੂੰ ਜਿਵੇਂ ਆਲੇ ਦੁਆਲੇ ਵਾਲੇ ਦੁਕਾਨਦਾਰ ਇਕੱਠੇ ਹੋਏ, ਗਾਹਾਂ ਤੇ ਗਾਹਾਂ ਇਨਫੋਰਮ ਹੁੰਦਾ ਗਿਆ ਤੇ ਸਾਰਿਆਂ ਨੂੰ ਪਤਾ ਲੱਗਦਾ ਗਿਆ।
ਜਿਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਡਾਕਾ ਮਾਰਿਆ ਗਿਆ ਤੇ ਇੱਥੇ ਇਲਾਕੇ ਦੇ ਵਿੱਚ ਕੀ ਮਾਹੌਲ ਆ ਹੁਣ ਤੁਹਾਡੇ?
ਮਾਹੌਲ ਬਹੁਤ ਦਹਿਸ਼ਤ ਦਾ ਮਾਹੌਲ ਹੈ ਜੀ, ਕਿਉਂਕਿ ਦਿਨ ਦਿਹਾੜੇ ਵੀ ਲੋਕ ਸੇਫ ਨਹੀਂ ਹੈਗੇ। ਹਰ ਬੰਦੇ ਨੂੰ ਆਪਣੀ ਜਾਨ ਦਾ ਖਤਰਾ ਵੀ। ਅਗਲਾ ਇਹ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਸੌ ਸੌ ਰੁਪਏ ਪਿੱਛੇ ਵੀ ਬੰਦਾ ਮਾਰ ਦਿੰਦੇ ਨੇ, ਇਹ ਤਾਂ ਫਿਰ ਬਹੁਤ ਬੜੀ ਲੁੱਟ ਦੀ ਗੱਲ ਹੈ।
ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਵੇਂ ਛੁੱਟੀਆਂ ਤੋਂ ਬਾਅਦ ਅੱਜ ਬੈਂਕ ਖੁੱਲੀ ਸੀ, ਕੈਸ਼ ਜ਼ਿਆਦਾ ਵੀ ਹੋ ਸਕਦਾ।
ਕੈਸ਼ ਜ਼ਿਆਦਾ ਮੰਗਵਾਇਆ ਸੀਗਾ, ਇਹੀ ਪਤਾ ਲੱਗਿਆ ਵੀ ਅੱਜੇ ਕੈਸ਼ ਆਇਆ ਸੀਗਾ ਦਾ, ਕਿਉਂਕਿ ਲਗਭਗ ਇੱਥੇ ਕੈਸ਼ ਘੱਟੇ ਹੁੰਦਾ। ਜੇ ਕਿਸੇ ਨੇ ਵੱਧ ਕੈਸ਼ ਲੈਣਾ ਹੁੰਦਾ ਤਾਂ ਪਹਿਲਾਂ ਕਹਿ ਕੇ ਜਾਣਾ ਪੈਂਦਾ ਵੀ ਕੈਸ਼ ਚਾਹੀਦਾ ਜੀ, ਇੰਨਾ ਰੱਖ ਲਿਓ।
ਤੇ ਸੁਰੱਖਿਆ ਨੂੰ ਲੈ ਕੇ ਕੀ ਸਵਾਲ ਨੇ ਕਿ ਪਿੰਡ ਵਾਸੀ ਜਿਹੜੇ ਆ ਉਹ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਕਰ ਰਹੇ ਨੇ ਕਿ ਆਮ ਘਟਨਾਵਾਂ ਹੋ ਰਹੀਆਂ ਨੇ, ਕਿਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਨੇ?
ਪ੍ਰਬੰਧ ਤਾਂ ਹੁਣ ਦੇਖੋ, ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਤਾਂ ਠੱਲ ਪਾਉਣ ਲਈ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ। ਹੁਣ ਇਹਦੇ ਬਾਰੇ ਆਪਾਂ ਜ਼ਿਆਦਾ ਉਹਦੇ ਵਿਸਤਾਰ 'ਚ ਨਹੀਂ ਜਾ ਸਕਦੇ।
ਤੇ ਜਿਹੜੇ ਉਹ ਮੋਟਰਸਾਈਕਲ ਸਵਾਰ ਸੀ, ਕੋਈ ਲੱਗਿਆ ਪਤਾ ਕਿ ਕਿ- ਕਿਹੜੇ ਪਾਸਿਓਂ ਆਏ, ਕਿੱਧਰੋਂ ਫਰਾਰ ਹੋਏ?
ਨਹੀਂ ਨਹੀਂ ਨਹੀਂ, ਹਜੇ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਦਹਿਸ਼ਤ ਦਾ ਮਾਹੌਲ ਸੀਗਾ ਕਾਫੀ ਜ਼ਿਆਦਾ। ਰਸ਼ ਪੈਣ ਕਰਕੇ ਇੱਕ ਇੱਕ ਸਾਈਡ ਤੋਂ ਜਾਣੀ ਬਗਲੀ ਤੋਂ ਉਹ ਬੀਜੇ ਵੱਲ ਨੂੰ ਜ਼ਰੂਰ ਗਏ ਨੇ, ਪਿੱਛੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਰੇ ਬੈਂਕ ਦੇ ਵਿੱਚ ਆਏ ਨੇ ਪਹਿਲਾਂ ਵੀ ਕਿਸੇ ਦੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਗਿਆ ਹੋਵੇ ਪਹਿਲਾਂ ਇੱਧਰ।
ਜਾਂਚ ਸਾਹਮਣੇ ਆਇਆ।
ਚਲੋ ਉੱਚਾ ਰੱਖ ਕੇ ਕਰ ਲਾ, ਲੋਗੋ ਲੋਗੋ ਲੋਗੋ।
ਹਾਂਜੀ ਸਰ, ਵਾਰ ਸਰ ਲੁੱਟ ਪੁੱਟ ਦੀ ਵਾਰਦਾਤ ਹੋਈ ਹੈ ਬਗਲੀ ਕਲਾਂ ਵਿੱਚ, ਕੀ ਕਹਿਣਾ ਕੀ ਕਹਿਣਾ ਚਾਹੋਗੇ?
ਸਰ, ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਕਿੰਨਾ ਕੁ ਕੈਸ਼ ਹੈ ਜਿਹੜਾ ਹੋਇਆ?
ਇਹ ਨਾ ਢਾਈ ਵਜੇ ਦੇ ਲਾਗੇ ਦੀ ਗੱਲ ਆ, ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਥਰੂ।
ਹਾਂ ਹਾਂ
ਉਹ ਤੋਂ ਬਾਅਦ ਇਮੀਡੀਏਟਲੀ ਮੌਕੇ 'ਤੇ ਆ ਗਏ ਆ।
ਹਾਂ
ਮੌਕੇ 'ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਮੂੰਹ ਬੰਨੇ ਹੋਏ ਸੀ, ਸਿਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਹੋ ਕੇ ਜਿਹੜੇ ਆ ਉਹਨਾਂ ਦਾ ਅਪਰੋਕਸੀਮੇਟ ਪੰਦਰਾਂ ਲੱਖ ਸਮਥਿੰਗ ਲੁੱਟ ਕੇ ਲੈ ਗਏ ਆ।
ਹਾਂ
ਤਿੰਨੇ ਬੰਦੇ ਰੋਡੇ ਸੀ ਜਾਂ ਸਰਦਾਰ?
ਤਿੰਨੇ ਬੰਦੇ ਸਿਰੋਂ ਰੋਡੇ ਸੀ, ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ ਛੇ ਪੰਜ ਛੇ ਪੁਲਿਸ ਪਾਰਟੀਆਂ ਮਾਨਯੋਗ ਐਸ ਐਸ ਪੀ ਸਾਹਿਬ ਦੀ ਸੁਪਰਵੀਜ਼ਨ ਦੇ ਥੱਲੇ ਲੱਗੀਆਂ ਹੋਈਆਂ।
ਹਾਂ
ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਜ਼ਿਟ ਕਰ ਚੁੱਕੇ ਆ ਅਤੇ ਤਫਤੀਸ਼ ਜਿਹੜੀ ਗੋਇੰਗ ਔਨ ਹੈ, ਮੁਲਜ਼ਮਾਂ ਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸਲਾ ਵਗੈਰਾ ਵੀ ਸੀ ਉਹਨਾਂ ਕੋਲ, ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ ਕੋਈ?
ਇਹਨਾਂ ਨੇ ਦੱਸਿਆ ਹੁਣ ਇਹਦੀ ਅਥੈਂਟਿਸਿਟੀ ਦਾ ਬਾਅਦ ਚੋਂ ਪਤਾ ਲੱਗੂਗੀ ਵੀ ਉਹਨਾਂ ਨੇ ਫਾਇਰ ਕੀਤਾ।
ਕੋਈ ਸੀਸੀਟੀਵੀ ਕੈਮਰਾ ਵੀ ਮੂਹਰੇ ਆਏ ਨੇ?
ਹਾਂ ਹਾਂ, ਸੀ ਸੀ ਟੀ ਕੈਮਰੇ ਖੰਗਾਲ ਰਹੇ ਹਾਂ ਅਸੀਂ।
ਸਰ, ਮੁੱਢਲੀ ਕਿੱਧਰ ਨੂੰ ਗਏ, ਕਿੱਧਰ ਨੂੰ?
ਸਰ, ਹੋਰ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ ਕੁਛ ਹੋਰ?
ਮੁੱਢਲੀ ਜਾਂਚ ਕੁਛ ਆਇਆ ਜੀ?
ਨਹੀਂ, ਮੁੱਢਲੀ ਜਾਂਚ ਤੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਇੱਦਾਂ ਆਹ ਕੈਸ਼ ਜਿਹੜਾ ਲੁੱਟ ਕੇ ਲੈ ਗਏ ਆ,
ਕੁਛ ਪਤਾ ਲੱਗਾ ਕਿੰਨੀ ਕੁ ਕੈਸ਼ ਸੀਗਾ ਜਿਹੜਾ ਲੈ ਕੇ ਗਏ ਨੇ?
ਹਾਂ।
ਉਹ ਅਪਰੋਕਸੀਮੇਟ ਪੰਦਰਾਂ ਲੱਖ ਸਮਥਿੰਗ ਸੀ, ਅਜੇ ਕਾਊਂਟਿੰਗ ਕਰ ਰਹੇ ਆ।
ਠੀਕ ਹੈ।